YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ।
ਇਸ ਸੰਬੰਧੀ ਵੱਡੀ ਖਬਰ ਜੋ ਕਿ ਆ ਰਹੀ ਹੈ ਪਿੰਡ ਖੁੱਡੀਕੇ, ਜ਼ਿਲ੍ਹਾ ਬਰਨਾਲਾ ਤੋਂ, ਜਿੱਥੇ ਕਿ ਸੈਂਕੜੇ ਏਕੜ ਫਸਲ ਜੋ ਕਿ ਕਣਕ ਦੀ ਸੜ ਕੇ ਹੋਈ ਸੁਆਹ। ਕਣਕ ਤੋਂ ਇਲਾਵਾ ਨਾੜ ਦੇ ਵੀ ਸੜਨ ਦੀਆਂ ਜੋ ਕਿ ਖਬਰਾਂ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਫਾਇਰ ਬ੍ਰਿਗੇਡ ਅਤੇ ਮੌਕੇ ਤੇ ਪਹੁੰਚ ਕੇ ਕਿਸਾਨਾਂ ਤੋਂ ਕਿਸਾਨਾਂ ਦੀ ਮਦਦ ਨਾਲ ਅੱਗ ਤੇ ਪਾਇਆ ਗਿਆ ਕਾਬੂ, ਲੇਕਿਨ ਫਿਰ ਵੀ ਸੈਂਕੜੇ ਏਕੜ ਕਿਸਾਨਾਂ ਦੀ ਜੋ ਕਿ ਫਸਲ ਸੀ ਸੜ ਕੇ ਸੁਆਹ ਹੋਈ। ਅੱਗ ਲੱਗਣ ਦੇ ਕਾਰਨ ਜੋ ਕਿ ਜਾਣਕਾਰੀ ਦੇ ਮੁਤਾਬਕ ਇੱਕ ਟਰੈਕਟਰ ਨੂੰ ਸਟਾਰਟ ਕਰਨ ਦੇ ਦੌਰਾਨ ਜੋ ਕਿ ਸਲਾਂਸਰ ਦੇ ਵਿੱਚੋਂ ਚੰਗਿਆੜੀ ਨਿਕਲਣ ਦੇ ਕਾਰਨ, ਜੋ ਕਿ ਜਾਣਕਾਰੀ ਮੁਤਾਬਕ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ। ਟਰੈਕਟਰ ਨੂੰ ਸਟਾਰਟ ਕਰਨ ਦੇ ਦੌਰਾਨ ਜੋ ਕਿ ਸਲਾਂਸਰ ਦੇ ਵਿੱਚੋਂ ਜੋ ਚੰਗਿਆੜੀ ਨੇ ਅੱਗ ਦਾ ਰੂਪ ਧਾਰਨ ਕੀਤਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਖੁੱਡੀਕੇ, ਜ਼ਿਲ੍ਹਾ ਬਰਨਾਲਾ ਦੀਆਂ, ਜਿੱਥੇ ਕਿ ਸੈਂਕੜੇ ਏਕੜ ਫਸਲ ਜੋ ਕਿ ਕਿਸਾਨਾਂ ਦੀ ਸੜ ਕੇ ਹੋਈ ਸੁਆਹ। ਕਣਕ ਤੋਂ ਇਲਾਵਾ ਨਾੜ ਦੀਆਂ ਵੀ ਨਾੜ ਵੀ ਜੋ ਕਿ ਇੱਥੇ ਸੜਿਆ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹੋ। ਕਿਸਾਨ ਦੀ ਪੁੱਤਾਂ ਵਾਂਗ ਜੋ ਕਿ ਕਿਸਾਨਾਂ ਦੀ ਪਾਲੀ ਹੋਈ ਫਸਲ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜੋ ਕਿ ਸੜ ਕੇ ਹੋਈ ਸੁਆਹ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪ੍ਰਸ਼ਾਸਨ ਮੌਕੇ ਤੇ ਪਹੁੰਚ ਗਈ ਅਤੇ ਫਾਇਰ ਬ੍ਰਿਗੇਡ ਨੇ ਜੋ ਕਿ ਔਰ ਕਿਸਾਨਾਂ ਦੀਆਂ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਖੁੱਡੀਕੇ, ਜ਼ਿਲ੍ਹਾ ਬਰਨਾਲਾ ਦੀਆਂ। ਧੰਨਵਾਦ।